ਹਿਮਾਚਲ ਵਾਲਿਆਂ ਨੂੰ ਸੰਤ bhindrawale ਦੀ ਤਸਵੀਰ ਜਿਹੜੀ ਉਹ ਪੈਰਾਂ ਦੇ ਨਾਲ ਮਾਰਨੀ ਕਿਤੇ ਨਾ ਕਿਤੇ ਮੁਸ਼ਕਿਲ ਪੈ ਸਕਦੀ ਹੈ, ਕਿਉਂਕਿ ਜਿਹੜੇ ਸਿੱਖ ਜਥੇਬੰਦੀਆਂ ਨੇ ਉਹ ਹਿਮਾਚਲ ਦੇ ਬਾਰਡਰ ਦੇ ਵੱਲ ਕੂਚ ਕਰਦੀਆਂ ਨਜ਼ਰ ਆਈਆਂ ਨੇ। ਜੀ ਹਾਂ, ਸ਼ਰੇਆਮ ਪੁੱਛਿਆ ਗਿਆ ਕਿ ਆਖਿਰਕਾਰ ਕਿਹੜੇ ਇਤਿਹਾਸ ਦੇ ਵਿੱਚ ਜਾਂ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਸੰਤ bhindrawale ਦੀ ਤਸਵੀਰ ਅਸੀਂ ਨਹੀਂ ਲਗਾ ਸਕਦੇ।
ਅਸੀਂ ਆਪਣੇ ਡਾਕਟਰ ਅੰਬੇਡਕਰ ਦਾ ਸੰਵਿਧਾਨ ਜਿਹੜਾ ਸਾਡਾ ਹੱਕ ਆ ਪ੍ਰਦਰਸ਼ਨ ਕਰਨ ਦਾ, ਅੱਜ ਸਾਡੇ ਤੋਂ ਉਹ ਦੇਖੋ ਕਿਸ ਜਬਰੀ ਤਰੀਕੇ ਨਾਲ ਖੋਇਆ ਜਾ ਰਿਹਾ ਆ।
ਜੀ ਹਾਂ, ਦੇਖ ਸਕਦੇ ਹੋ ਕਿ ਕਿਵੇਂ ਜੋ ਹੈ ਹਿਮਾਚਲ ਬਾਰਡਰ ਤੇ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਝੰਡੇ ਲੈ ਕੇ ਪਹੁੰਚੀਆਂ ਹੋਈਆਂ ਨੇ। ਪੁਲਿਸ ਦੇ ਨਾਲ ਉੱਥੇ ਬਹਿਸ ਵੀ ਹੋਈ ਹੈ। ਪੁਲਿਸ ਦੇ ਸਾਹਮਣੇ ਖੜ ਕੇ ਸਵਾਲ ਕੀਤਾ ਗਿਆ ਕਿ ਆਖਿਰਕਾਰ ਕਿਹੜੇ ਸੰਵਿਧਾਨ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਨੇ ਕਿ ਸੰਤ bhindrawale ਦੀ ਤਸਵੀਰ ਅਸੀਂ ਨਾਲ ਨਹੀਂ ਰੱਖ ਸਕਦੇ। ਨਾਲ ਦੀ ਨਾਲ ਇਹ ਪੁੱਛਿਆ ਗਿਆ ਕਿ ਸਾਡਾ ਰਾਈਟ ਹੈ ਪ੍ਰੋਟੈਸਟ ਕਰਨਾ ਤੇ ਸਾਨੂੰ ਅੱਗੇ ਵਧਣ ਦਿੱਤਾ ਜਾਵੇ। ਸੋ ਇਹ ਤੁਹਾਨੂੰ ਅਸੀਂ ਹੁਸ਼ਿਆਰਪੁਰ ਹਿਮਾਚਲ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਜੋ ਕੁਝ ਹਿਮਾਚਲ ਦੇ ਵਿੱਚ ਹੋਇਆ ਹੈ, ਸੰਤ bhindrawale ਦੀ ਤਸਵੀਰ ਨੂੰ ਲੱਤ ਮਾਰੀ ਗਈ ਹੈ, ਇੱਕ ਸਿੱਖ ਨੌਜਵਾਨ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਉਸ ਚੀਜ਼ ਨੂੰ ਲੈ ਕੇ ਮਾਹੌਲ ਜਿਹੜਾ ਹੈ ਉਹ ਗਰਮ ਹੁੰਦਾ ਨਜ਼ਰ ਆ ਰਿਹਾ ਹੈ। ਜਿਸ ਤੋਂ ਬਾਅਦ ਜੋ ਹੈ ਹਿਮਾਚਲ ਦੇ ਸੀਐਮ ਸੁੱਖੂ ਨੇ ਵੀ ਕਿਹਾ ਸੀ ਕਿ ਅਸੀਂ ਸੀਐਮ ਭਗਵੰਤ ਮਾਨ ਦੇ ਨਾਲ ਗੱਲਬਾਤ ਕਰਾਂਗੇ, ਅਸੀਂ ਉਹਨਾਂ ਦੀ ਜੋ ਹੈ ਰਾਏ ਜਾਣਾਂਗੇ। ਇਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉੱਠਿਆ ਸੀ। ਐਲਓਪੀ ਜੋ ਹੈ ਐਲਓਪੀ ਨੇ ਵੀ ਜਿਹੜਾ ਹੈ ਉਹ ਜੈਰਾਮ ਠਾਕੁਰ ਉਹਨਾਂ ਨੇ ਵੀ ਇਹ ਮੁੱਦਾ ਚੁੱਕਿਆ ਸੀ ਅਤੇ ਕਿਹਾ ਸੀ ਕਿ ਇਹ ਜੋ ਹੈ ਇਹ ਮੁੱਦਾ ਗਰਮ ਨਾ ਹੋ ਜਾਵੇ। ਪਰ ਇਸ ਦੇ ਵਿਚਕਾਰ ਹੀ ਹਿਮਾਚਲ ਬਾਰਡਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਹੁਸ਼ਿਆਰਪੁਰ ਦੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਅੱਗੇ ਵਧੀਆਂ ਨੇ। ਸੋ ਉਹਨਾਂ ਨੇ ਕਿਹਾ ਹੈ ਕਿ ਹਿਮਾਚਲ ਦੇ ਵਿੱਚ ਜੋ ਕੁਝ ਹੋਇਆ ਹੈ ਉਹ ਬੇਅਦਬੀ ਆ ਤੇ ਇਸ ਬੇਅਦਬੀ ਦੀ ਜਿਹੜੀ ਮਾਫੀ ਹੈ ਉਹ ਉਹ ਨਹੀਂ ਦੇਣਾ ਚਾਹੁੰਦੇ। ਸੋ ਇਹ ਤਸਵੀਰਾਂ ਹਿਮਾਚਲ ਤੋਂ ਆਈਆਂ ਨੇ। ਤੁਸੀਂ ਕੀ ਕਹਿਣਾ ਚਾਹੋਗੇ, ਕੀ ਉਹਨਾਂ ਦੇ ਆਪਸੀ ਸਵਾਲ ਜਵਾਬ ਹੋ ਰਹੇ ਨੇ, ਤੁਹਾਨੂੰ ਸੁਣਾਉਂਦੇ ਹਾਂ।
ਬਿਲਕੁਲ ਬਿਲਕੁਲ,
ਆਪ ਪ੍ਰਸ਼ਾਸਨ ਦੇ ਇਹਨਾਂ ਨਹੀਂ ਮੈਸੇਜ ਸ਼ੁਰੂ ਹੋ ਗਿਆ, ਜਿੱਥੇ ਤੱਕ ਪਹੁੰਚਣਾ ਉੱਥੇ ਤੱਕ ਪਹੁੰਚ ਗਿਆ ਆ।
ਹਾਂਜੀ ਹਾਂਜੀ, ਨਹੀਂ
ਜੋ ਸਾਡੇ ਕਰਨਾ ਉਹ ਅਸੀਂ ਤਾਂ ਆਏ ਆ ਤੁਹਾਡੇ ਕੋਲ,
ਨਹੀਂ, ਅਸੀਂ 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 ਜੋ ਹਿਮਾਚਲ ਦੀ ਗਵਰਨਮੈਂਟ ਆ, ਅਸੀਂ ਜਿਹੜੇ ਉਹਦੇ ਵਿਰੋਧ ਦੇ ਵਿੱਚ ਹੁਣ ਪ੍ਰਦਰਸ਼ਨ ਜਿਹੜਾ ਕਰਨ ਉੱਥੇ ਜਾ ਰਹੇ ਹਾਂ ਨਾ। ਸਾਡਾ ਜਿਹੜਾ ਹੁਣ ਸਾਨੂੰ ਜੋ ਦਿਸ ਰਿਹਾ ਹੈ, ਇਹ ਸਾਰਾ ਜਿਹੜਾ ਪੰਜਾਬ ਗਵਰਨਮੈਂਟ ਦਾ ਸਾਨੂੰ ਸ਼ੜਯੰਤਰ ਲੱਗਦਾ ਆ। ਜੋ ਹਿਮਾਚਲ ਗਵਰਨਮੈਂਟ ਜੋ ਉੱਥੇ ਦੀਆਂ ਸਟੇਟਮੈਂਟਾਂ ਆ ਰਹੀਆਂ, ਚਾਹੇ ਉੱਥੇ ਦੇ ਮੁੱਖ ਪਲੀਜ਼ ਪਲੀਜ਼ ਪਲੀਜ਼, ਜੋ ਉੱਥੇ ਦੀ ਹਿਮਾਚਲ ਗਵਰਨਮੈਂਟ ਦੇ ਜੋ ਉੱਥੇ ਆਰਗੂਮੈਂਟ ਚਾਹੇ ਗਵਰਨਮੈਂਟ ਦੇ ਆ ਰਹੇ, ਚਾਹੇ ਬੀਜੇਪੀ ਸਰਕਾਰ ਦੇ ਆ ਰਹੇ ਆ, ਉਹ ਸਾਰੇ ਹਿੰਦੂਤਵਾਂ ਨੂੰ ਉੱਥੇ ਬਹੁਤ ਗਿਣਤੀ ਨੂੰ ਹਿੰਦੂਆਂ ਨੂੰ ਖੁਸ਼ ਕਰਨ ਵਾਲੇ ਰਹੇ ਆ।
ਅਸੀਂ ਤੁਹਾਡੇ ਨਾਲ ਆ।
ਤੇ ਇਹਦੇ ਵਿੱਚ ਜਿਹੜੀ ਆਹ ਤੁਹਾਡੀ ਕਾਰਵਾਈ ਜਿਹੜੀ ਸਾਨੂੰ ਦਿਸ ਰਹੀ ਹੈ ਵੀ ਇਹਦੇ ਪਿੱਛੇ ਸਰਕਾਰ ਕੰਮ ਕਰ ਰਹੀ ਹੈ, ਭਗਵੰਤ ਮਾਨ ਸਰਕਾਰ, ਇਹ ਸਾਰਾ ਜਿਹੜਾ ਆ ਹਿੰਦੂ ਬਹੁਤ ਗਿਣਤੀ ਨੂੰ ਖਤਮ ਖੁਸ਼ ਕਰਨ ਵਾਲੀ ਗੱਲ ਹੈ। ਇਹਨੂੰ ਪੂਰੇ ਦੇਸ਼ ਅੰਦਰ ਇਹੋ ਕੁਛ ਚੱਲ ਰਿਹਾ ਆ ਤੇ ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹਦੇ ਖਿਲਾਫ ਜਿਹੜਾ ਜੋ ਸਾਡਾ ਸੰਵਿਧਾਨਕ ਹੱਕ ਹੈ, ਉਹ ਬਿਲਕੁਲ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਉੱਥੇ ਜਾ ਕੇ ਆਪਾਂ ਕਰਨਾ ਆ।
ਤੇ ਅਸੀਂ ਉਹ ਆਪਣੀ ਜਿਹੜੀ ਗੱਲ ਤੇ ਸ਼ਾਂਤ
ਸ਼ਾਂਤਮਈ ਨਾਲ ਕਰਾਂ। ਮੇਰੀ ਬੇਨਤੀ ਸੁਣੋ, ਸਾਡੀ ਬੇਨਤੀ ਸੁਣੋ।
ਪੀਸਫੁਲ ਆ ਸਰ, ਪੀਸਫੁਲ ਆ ਸਰ।
ਸਿਰਫ ਕੁਝ ਬੰਦਿਆਂ ਕਰਕੇ
ਇਹ ਉਹ ਸਾਨੂੰ ਪਤਾ ਤੁਸੀਂ
ਹਾਂਜੀ,
ਸੁਣੋ,
ਪੀਸਫੁਲ ਹੈਗੇ ਹੋ, ਸਾਰੇ ਸਿਆਣੇ ਬੰਦੇ ਹੈਗੇ ਹੋ, ਠੀਕ
ਸ਼ਾਂਤਮਈ ਆਪਣਾ
ਕੁਝ ਬੰਦਿਆਂ ਕਰਕੇ ਉੱਥੇ ਗੱਲ ਹੋਈ।
ਹੈ ਜੀ।
ਸ਼ਾਂਤਮਈ।
ਪਰ ਜਿਹੜਾ ਹੈਗਾ ਆ
ਉਹਨਾਂ ਨੇ ਆਪਣੀ ਗੱਲ
ਦੇਖੋ ਸਰ,
ਜੋ ਆਪਣਾ ਦੇਣਾ ਆ,
ਪਾਰਲੀਮੈਂਟ ਉਹਨਾਂ ਨੇ ਆਪਣੀ ਪਾਰਲੀਮੈਂਟ 'ਚ ਗੱਲ ਲੈ
ਸਰ ਸਾਡਾ ਨਾ ਦੇਖੋ, ਇੱਕ ਮਿੰਟ, ਸਾਡਾ ਸੰਵਿਧਾਨਿਕ ਇਹ ਰਾਈਟ ਆ ਪ੍ਰੋਟੈਸਟ, ਠੀਕ ਆ ਨਾ ਜੀ?
ਕਿੰਨੇ ਵਜੇ ਪਿੱਛੇ ਆਏ ਯਾਰ?
ਜਿਹੜੀ ਗੱਲ ਦੂਜੀ, ਜਦੋਂ ਆਪਾਂ ਕੱਲ ਵੀ ਬੈਠੇ ਹਾਂ, ਕੱਲ ਅਸੀਂ ਬੈਠੇ ਸੀ।
ਜਿਹਦੇ ਨਾਲ ਲਾਅ ਐਂਡ ਆਰਡਰ ਦੀ ਪ੍ਰੋਬਲਮ ਆਵੇ, ਉਹ ਉਹ ਅਧਿਕਾਰ ਨਹੀਂ ਨਾ ਹੈਗਾ ਆ, ਠੀਕ ਹੈ ਜੀ?
ਨਹੀਂ, ਦੇਖੋ, ਉਹ ਨਹੀਂ ਹੋਣ ਦਵਾਂਗੇ ਅਸੀਂ।
ਨਹੀਂ
ਅਸੀਂ
ਨਹੀਂ, ਉਹ ਨਹੀਂ ਹੋ ਸਕਦਾ,
ਬਿਲਕੁਲ
ਤੁਹਾਨੂੰ ਕਿਹਾ
ਮੈਸੇਜ ਤਾਂ
ਕੋਈ ਲਾਅ ਐਂਡ ਆਰਡਰ ਨਹੀਂ,
ਅਮਨਮਈ ਤਰੀਕੇ ਨਾਲ,
ਜੀ।
ਬਿਲਕੁਲ ਬਿਲਕੁਲ
ਅਮਨਮਈ
ਸਾਡੇ ਮਕਸਦ
ਲਾਅ ਐਂਡ ਆਰਡਰ
ਤਰੀਕੇ ਨਾਲ ਅਸੀਂ
ਹੀ ਨਹੀਂ ਹੈ।
ਦੇਖੋ, ਤੁਸੀਂ
ਸਾਡਾ ਕੋਈ
ਪ੍ਰੋਟੈਸਟ ਕਰਾਂਗੇ।
ਅੱਜ ਤੁਸੀਂ ਕਰ ਰਹੇ ਹੋ, ਕੱਲ ਨੂੰ ਉਹ ਕਰੂਗੇ, ਪਰਸੋਂ ਨੂੰ ਫਿਰ
ਨਹੀਂ ਕਰੇ ਹੋ ਹੀ ਰਿਹਾ, ਇਹ
ਨਹੀਂ ਨਹੀਂ,
ਤੁਸੀਂ ਕਰੋਗੇ, ਇਹ ਤਾਂ
ਤਾਂ ਹੋਣਾ ਹੀ ਆ।
ਅਸੀਂ ਅਸੀਂ ਜਾਮ ਅਸੀਂ ਜਾਮ ਦੀ ਗੱਲ ਕੀਤੀ ਸੀ।
ਸੁਣੋ, ਉਹ ਕਰੀ ਜਾ ਰਹੇ ਆ।
ਅਸੀਂ ਤੁਹਾਨੂੰ ਕਿਹਾ ਸੀ ਜਾਮ ਦਾ ਅਸੀਂ ਇੱਕ ਸਾਈਡ ਤੇ ਖੜੇ ਹੋ ਕੇ ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਮੈਸੇਜ ਦੇਣਾ ਚਾਹੁੰਦੇ ਆ। ਤੁਸੀਂ ਇਹ ਦੇਖੋ, ਹਿਮਾਚਲ ਵਿੱਚ ਜਿਹੜੇ ਸ਼ਰਾਰਤੀ ਅਨਸਰਾਂ ਨੇ ਇਹ ਕੁਝ ਕੀਤਾ ਨਾ, ਉਹਨਾਂ ਤੇ ਪਰਚੇ ਦਰਜ ਹੋਣ ਦੀ ਬਜਾਏ, ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਦੀ ਬਜਾਏ, ਹਿਮਾਚਲ ਦੀ ਜਿਹੜੀ ਸਰਕਾਰ ਆ, ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੋ ਕੇ ਉਹਨਾਂ ਨੂੰ ਪ੍ਰੋਟੈਕਟ ਕਰ ਰਹੀ ਆ ਔਰ ਕਹਿ ਰਹੀ ਆ ਪੰਜਾਬ ਦੇ ਸੀਐਮ ਨਾਲ ਅਸੀਂ ਗੱਲ ਕਰਾਂਗੇ ਕਿ ਜਿਹੜਾ ਪੰਜਾਬ ਦਾ ਸੀਐਮ ਆ ਉਹ ਸਾਨੂੰ ਜਵਾਬ ਦੇਵੇ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਝੰਡੇ ਆ ਉਹ ਨਹੀਂ ਲੱਗ ਸਕਦੇ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਕਿਹੜੇ ਕਾਨੂੰਨ ਦੇ ਵਿੱਚ ਇਹ ਲਿਖਿਆ, ਸੰਵਿਧਾਨ ਦੀ ਕਿਹੜੀ ਧਾਰਾ 'ਚ ਇਹ ਗੱਲ ਲਿਖਿਓ ਆ ਕਿ ਸੰਤ ਜਿਹੜੇ ਜਰਨੈਲ ਸਿੰਘ ਭਿੰਡਰਾਂ ਵਾਲੇ ਆ, ਉਹਨਾਂ ਦੇ ਜਿਹੜੇ ਝੰਡੇ ਆ ਸਾਡੇ ਸਿੱਖ ਸ਼ਰਧਾਲੂ ਜਿਹੜੇ ਲਾ ਕੇ ਇੰਡੀਆ 'ਚ ਕਿਤੇ ਵੀ ਨਹੀਂ ਜਾ ਸਕਦੇ? ਤੇ ਜਿਹੜਾ ਸਾਡਾ ਰਾਈਟ ਆ ਪ੍ਰੋਟੈਸਟ ਦਾ, ਉਹ ਤਾਂ ਜਿਹੜਾ ਸਾਡਾ ਹੱਕ ਵਾ, ਉਹ ਅਸੀਂ ਕਰਾਂਗੇ।
ਜਾਂ ਸੰਤਾਂ ਦੇ ਉੱਪਰ।
ਬਾਕੀ ਰਹੀ ਗੱਲ ਬਈ ਇੱਕ ਜਿਹੜੇ ਭਿੰਡਰਾਂਵਾਲੇ ਸੰਤਾਂ ਨੂੰ ਜਿਹੜੇ ਅੱਤਵਾਦੀ ਕਹਿੰਦੇ ਆ, ਅਸੀਂ ਕਹਿੰਦੇ ਆ ਵੀ ਇੰਦਰਾ ਗਾਂਧੀ ਜ਼ਾਲਮ ਜਿਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਉਹ ਅੱਤਵਾਦੀ ਸੀਗੀ। ਉਹਨੇ ਇੱਕ ਸਿੱਖ ਕੌਮ ਜਿਹੜੀ ਬਹੁਤ ਹੀ ਸ਼ਾਂਤਮਈ ਕੌਮ ਆ, ਬਿਲਕੁਲ ਪੀਸਫੁਲੀ, ਜਿਹਨੇ ਦੇਸ਼ ਦੀ ਆਜ਼ਾਦੀ ਲਈ ਨੱਬੇ ਪਰਸੈਂਟ ਤੋਂ ਵੱਧ ਕੁਰਬਾਨੀਆਂ ਜਿਹਨੇ ਕੀਤੀਆਂ ਉਸ ਦੇਸ਼ ਦੇ ਵਿੱਚ। ਇਸ ਦੇਸ਼ ਆਪਾਂ ਮੀਡੀਆ ਨੂੰ ਕਹਿਣਾ ਚਾਹੁੰਦੇ ਆ, ਇਹ ਦੇਖੋ ਇਸ ਦੇਸ਼ ਦੇ ਅੰਦਰ ਕੀ ਹੋ ਰਿਹਾ। ਹਜੇ ਕੱਲ ਜਿਹੜੀ ਹੋਲੀ ਹੋ ਕੇ ਹਟੀ ਆ, ਕਿਸ ਤਰੀਕੇ ਦੇ ਨਾਲ ਮਸਜਿਦਾਂ ਨੂੰ ਢੱਕ ਕੇ ਕਿੰਨਾ ਜ਼ਬਰ ਜਿਹੜਾ ਆ ਉਹ ਜ਼ੁਲਮ ਜਿਹੜਾ ਕੀਤਾ ਜਾ ਰਿਹਾ ਇਸ ਦੇਸ਼ ਦੇ ਅੰਦਰ। ਔਰ ਕਿਸੇ ਨੂੰ ਵੀ ਜਿਹੜਾ ਹੋਰ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਨੂੰ ਇਸ ਦੇਸ਼ ਦੇ ਅੰਦਰ ਕੋਈ ਹੱਕ ਹਕੂਕ ਜਿਹੜਾ ਨਾ ਆਪਣਾ ਕੋਈ ਪ੍ਰੋਟੈਸਟ ਕਰਨ ਦਾ। ਜਿਹੜੇ ਸੰਵਿਧਾਨਕ ਸਾਡੇ ਜਿਹੜੇ ਵੀਰ ਜਿਹੜੇ ਡਾਕਟਰ ਅੰਬੇਡਕਰ ਦਾ ਸੰਵਿਧਾਨ ਦੀਆਂ ਗੱਲਾਂ ਕਰਦੇ, ਅੱਜ ਅਸੀਂ ਉਹਨਾਂ ਵੀਰਾਂ ਨੂੰ ਪੁੱਛਣਾ ਚਾਹੁੰਦੇ ਆ, ਅਸੀਂ ਆਪਣੇ ਡਾਕਟਰ ਅੰਬੇਡਕਰ ਦਾ ਜਿਹੜਾ ਸੰਵਿਧਾਨਕ ਜਿਹੜਾ ਸਾਡਾ ਹੱਕ ਆ ਪ੍ਰਦਰਸ਼ਨ ਕਰਨ ਦਾ, ਅੱਜ ਸਾਡੇ ਤੋਂ ਉਹ ਦੇਖੋ ਕਿਸ ਜਬਰੀ ਤਰੀਕੇ ਨਾਲ ਖੋਇਆ ਜਾ ਰਿਹਾ ਆ। ਇਹਦੇ ਪਿੱਛੇ ਜਿਹੜੀ ਸਾਜ਼ਿਸ਼ ਜਿਹੜੀ ਆ ਸਾਰੀ ਜਿਹੜੀ ਭਗਵੰਤ ਮਾਨ ਦੀ ਆ, ਔਰ ਭਗਵੰਤ ਮਾਨ ਜਿਹੜਾ ਲਗਾਤਾਰ ਜਿਹੜਾ ਸਿੱਖਾਂ ਦਾ ਲਹੂ ਪੀ ਰਿਹਾ ਆ, ਉਹ ਜ਼ਾਲਮ ਬਣਿਆ ਹੋਇਆ। ਰੋਜ਼ ਜਿਹੜੇ ਝੂਠੇ ਪੁਲਿਸ ਮੁਕਾਬਲੇ ਸਾਡੇ ਬੱਚਿਆਂ ਦੇ ਬਣਾਏ ਜਾ ਰਹੇ ਆ। ਦੇਸ਼ ਪੰਜਾਬ ਦੇ ਅੰਦਰ ਬਿਲਕੁਲ ਜਿਹੜੀ ਡਰੱਗ ਜਿਹੜੀ ਆ ਉਸੇ ਤਰੀਕੇ ਨਾਲ ਬਦਸੂਰ ਜਿਹੜੀ ਪਹਿਲੀਆਂ ਸਰਕਾਰਾਂ ਦੇ ਟਾਈਮ ਸਾਡੀ ਬੱਚਿਆਂ ਦੀ ਜਿਹੜੀ ਖੋਹ ਖੋਹ ਕੇ ਜਿਹੜੀ ਉਹ ਡਰੱਗ ਦੇ ਥਰੂ ਸਾਡੀ ਨਸਲ ਕੁਸ਼ੀ ਜਿਹੜੀ ਕੀਤੀ ਜਾ ਰਹੀ, ਪੰਜਾਬ ਦੇ ਹਿੰਦੂ ਦੀ, ਮੁਸਲਮਾਨ ਦੀ, ਸਿੱਖ ਦੀ, ਈਸਾਈ ਦੀ, ਦਲਿਤ ਦੀ, ਹਰੇਕ ਦੀ ਇੱਥੇ ਨਸਲ ਕੁਸ਼ੀ ਜਿਹੜੀ ਕੀਤੀ ਜਾ ਰਹੀ ਆ। ਉਹਨਾਂ ਪਾਸੇ ਸਾਰੀਆਂ ਗੱਲਾਂ ਤੋਂ ਦੇਖੋ ਅੱਖਾਂ ਮੁੰਦੀਆਂ ਹੋਈਆਂ ਆ। ਸਾਰਾ ਪ੍ਰਸ਼ਾਸਨ ਦੇਖੋ ਅੱਜ ਕਿਵੇਂ ਪੁਲਿਸ ਪ੍ਰਸ਼ਾਸਨ ਨੂੰ ਕਿਵੇਂ ਗਲਤ ਢੰਗ ਨਾਲ ਇੱਥੇ ਝੋਕਿਆ ਹੋਇਆ, ਔਰ ਸਾਡਾ ਸਾਨੂੰ ਜਿਹੜਾ ਆਪਣਾ ਸਾਡਾ ਰਾਈਟ ਵਾ ਜਿਹੜਾ ਪ੍ਰਦਰਸ਼ਨ ਕਰਨ ਦਾ ਜਿਹੜਾ ਸਾਡਾ ਹੱਕ ਵਾ, ਉਹ ਕਿਤ ਕਰਨੀ ਸਾਨੂੰ ਦਿੱਤਾ ਜਾ ਰਿਹਾ।
ਬਾਕੀ ਤੁਸੀਂ ਵੀ ਦੱਸੋ ਜੀ।
ਸਰ, ਤੁਸੀਂ ਕੋਈ ਕੋਈ ਪ੍ਰੋਬਲਮ ਤਾਂ ਨਹੀਂ ਹੁਣ? ਤੁਸੀਂ ਦਿਓ ਸਾਨੂੰ ਸਾਨੂੰ ਜਾਣ ਦਿਓ। ਅਸੀਂ ਪੀਸਫੁਲੀ ਨਾ।
ਇੱਥੇ ਹੀ ਕਰ ਲਓ ਜੋ ਵੀ ਕਰਨਾ ਹੈਗਾ ਆ, ਜੋ ਮੰਗ ਮੰਗ ਪੱਤਰ ਦੇਣਾ।
ਸਰ, ਇਦਾਂ ਨਾ ਕਰੋ।
ਨਹੀਂ, ਏਦਾਂ ਤੁਸੀਂ ਸਰ ਨਹੀਂ ਦੇਖੋ, ਤੁਸੀਂ ਇਸ ਚੀਜ਼ ਨੂੰ ਲਾਅ ਐਂਡ ਆਰਡਰ ਅਸੀਂ ਨਹੀਂ ਖਰਾਬ ਕਰਦੇ, ਲਾਅ ਐਂਡ ਆਰਡਰ ਉਹਨਾਂ ਨੇ ਖਰਾਬ ਕੀਤਾ।
ਦੇਖੋ, ਐ ਨਾ ਕਰੋ। ਜੇ ਤੁਸੀਂ ਐ ਸਾਨੂੰ ਦਬਾਉਂਗੇ ਨਾ, ਇਹਦਾ ਕੀ ਰਿਜ਼ਲਟ ਨਿਕਲੂਗਾ ਇਹ ਸਰ? ਇਹ ਇੱਕ ਨਾ ਦਬਾਓ।
ਆਪਾਂ ਤਾਂ ਭਰਾਵਾਂ ਤੌਰ ਤੇ ਗੱਲ ਕਰਦੇ ਪਏ ਹਾਂ।
ਨਹੀਂ, ਅਸੀਂ ਸਰ ਭਰਾਵਾਂ ਤੋਂ।